ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਤਸੰਗੀ ਜਨੋ, ਆਪਾਂ ਸਾਰਿਆਂ ਦੇ ਹੀ ਉੱਤਮ ਭਾਗ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਰਲ ਮਿਲ ਕੇ ਬੈਠਣ ਦਾ ਜੋ ਸੁਭਾਗ ਸਮਾਂ ਬਖਸ਼ਿਸ਼ ਹੁੰਦਾ ਹੈ। ਆਓ ਜੋ ਲੜੀਵਾਰ ਕਥਾ ਆਪਾਂ ਅਰਦਾਸ ਦੀ ਕਰ ਰਹੇ ਹਾਂ, ਜੋ ਕੱਲ ਗੱਲ ਕੀਤੀ ਪੰਥ ਕੀ ਜੀਤ, ਕਈ ਦਿਨਾਂ ਤੋਂ ਆਪਾਂ ਇਹ ਅਰਦਾਸ ਦੀ ਕਥਾ ਪੰਥ ਕੀ ਜੀਤ ਦੀ ਗੱਲ ਕਰ ਰਹੇ ਸੀ। ਜੋ ਅੱਗੇ ਵਚਨ ਹੁਣ ਆਉਂਦਾ ਹੈ, ਸ੍ਰੀ ਸਾਹਿਬ ਜੀ ਸਹਾਇ। ਆਮ ਤੌਰ ਤੇ ਗੁਰਮਤਿ ਵਿੱਚ ਇਸ ਦੇ ਦੋ ਅਰਥ ਕੀਤੇ ਜਾਂਦੇ ਹਨ। ਇੱਕ ਤਾਂ ਸ੍ਰੀ ਦਾ ਅਰਥ ਹੈ ਲక్ష్ਮੀ ਤੇ ਸਾਹਿਬ ਦਾ ਅਰਥ ਹੁੰਦਾ ਹੈ ਮਾਲਕ। ਸ੍ਰੀ ਸਾਹਿਬ ਦੇ ਇਹ ਵੀ ਅਰਥ ਹਨ ਕਿ ਲక్ష్ਮੀ ਦਾ ਪਤੀ, ਤੇ ਦੂਜੇ ਪਾਸੇ ਅਸੀਂ ਗੁਰਮੁਖ ਦੀ ਦਿੱਤੀ ਹੋਈ ਸ਼ਬਦਾਵਲੀ ਜੋ ਵਰਤਦੇ ਹਾਂ, ਜਿਸ ਨੂੰ ਸੰਸਾਰ ਦੇ ਲੋਕ ਤਲਵਾਰ ਵੀ ਕਹਿੰਦੇ ਹਨ ਤੇ ਉਸ ਨੂੰ ਕਿਰਪਾਨ ਵੀ ਕਹਿੰਦੇ ਹਾਂ, ਉਸ ਦੇ ਲਈ ਸ਼ਬਦ ਵਰਤਦੇ ਹਾਂ ਸ੍ਰੀ ਸਾਹਿਬ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਇਸ ਸੰਬੰਧੀ ਆਪਣੀ ਮਿਹਰ ਭਰੀ ਦ੍ਰਿਸ਼ਟੀ ਕੀਤੀ ਕਿ ਸ੍ਰੀ ਸਾਹਿਬ ਜੀ ਸਹਾਇ ਦੇ ਅਰਥ ਅਸੀਂ ਕਰ ਸਕੀਏ। ਗੁਰੂ ਕਲਗੀਧਰ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਸਾਹਿਬ ਪਰਮਾਤਮਾ ਲਈ ਵੀ ਸ਼ਬਦ ਵਰਤਿਆ ਹੈ। ਇੱਕ ਸਵਈਆ ਅਸੀਂ ਪੜ੍ਹਦੇ ਹਾਂ ਹਰ ਰੋਜ਼ ਨਿਤਨੇਮ ਦੇ ਵਿੱਚ, ਸਵਈਆਂ ਦੇ ਵਿੱਚ ਕੀ ਪੜ੍ਹਦੇ ਆ? ਬੀਰ ਅਪਾਰ ਵਡੇ ਵਡਿਆਰ, ਅਵਚਾਰ ਹੈ ਸਾਰ ਕੀ ਧਾਰ ਬਸਈਆ। ਤੋਰਤ ਦੇਸ ਮਲਿੰਦ ਮਹਾਸਨ, ਮਾਤੇ ਗਜਾਨ ਕੈ ਮਾਨ ਮਲਈਆ। ਗਾੜੇ ਗਡਾਨ ਕੈ ਤੋੜਨ ਹਾਰ, ਸੋ ਬਾਤ ਨਹੀਂ ਚਕ ਚਾਰ ਲਵਈਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ ਸੋ ਏਕ ਦਵਈਆ। ਜੋ ਤੈ ਪ੍ਰਸਾਦ ਵਾਲੇ ਸਵਈਏ ਹਨ, ਆਪਾਂ ਨਿਤਨੇਮ ਦੇ ਵਿੱਚ ਜ਼ਰੂਰ ਰੋਜ਼ ਪੜ੍ਹਦੇ ਹਾਂ। ਤੇ ਹਜ਼ੂਰ ਕਹਿੰਦੇ ਹਨ, ਮੈਂ ਉਹ ਸੂਰਮੇ ਦੇਖੇ ਹਨ ਜਿਹੜੇ ਬੇਖੌਫ ਹੋ ਕੇ ਰਣ ਤੱਤੇ ਵਿੱਚ ਉਤਰਦੇ ਹਨ। ਜਦੋਂ ਕੋਈ ਉਹਨਾਂ ਦੇ ਸੀਨੇ ਵਿੱਚ ਗੋਲੀ ਦੀ ਵਾਰ ਕਰੇ, ਨੇਜੇ ਦਾ ਵਾਰ ਕਰੇ, ਤੀਰ ਦਾ ਵਾਰ ਕਰੇ, ਤਲਵਾਰ ਦਾ ਵਾਰ ਕਰੇ, ਤਾਂ ਉਸ ਲੋਹੇ ਦੇ ਵਾਰ ਨੂੰ ਆਪਣੇ ਮੂੰਹ ਤੇ ਜਰ ਜਾਂਦੇ ਹਨ, ਝੱਲ ਜਾਂਦੇ ਹਨ। ਤੇ ਮਸਤ ਹਾਥੀਆਂ ਦਾ ਮਾਣ ਮੱਲਣ ਵਾਲੇ ਇਹੋ ਜਿਹੇ ਜਿਹੜੇ ਸੂਰਮੇ ਹਨ, ਆਪਣੇ ਤਨ ਤੇ ਸ਼ਸਤਰ ਵੀ ਖਾ ਲੈਣ। ਤੇ ਮੇਰੇ ਸਾਹਿਬ ਕਹਿੰਦੇ ਹਨ, ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਸੂਰਮੇ ਰੱਬ ਦੇ ਚਰਨਾਂ ਵਿੱਚ ਝੋਲੀਆਂ ਅੱਡ ਕੇ ਭਿਖਾਰੀ ਬਣ ਕੇ ਖਲੋਤੇ ਹਨ। ਤੇ ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਮਾਇਆ ਦਾ ਪਤੀ ਪ੍ਰਮਾਤਮਾ ਨੂੰ ਮੰਨਿਆ ਹੈ। ਤੇ ਅਸੀਂ ਉੱਥੇ ਬਚਨ ਪੜ੍ਹਦੇ ਹਾਂ, ਆਪੀ ਨੈ ਆਪ ਸਾਜਿਓ, ਆਪੀ ਨੈ ਰਚਿਓ ਨਾਉ। ਦੋਈ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਉ। ਆਸਾ ਦੀ ਵਾਰ ਵਿੱਚ ਇਹ ਬਚਨ ਪੜ੍ਹਦੇ। ਇੱਕ ਪੌੜੀ ਆਮ ਆਪ ਬੜੀ ਵਾਰ ਪੜ੍ਹਦੇ ਹੋ ਜਪਜੀ ਸਾਹਿਬ ਦੇ ਵਿੱਚ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਜਿਵੇਂ ਮੇਰੇ ਪ੍ਰਮਾਤਮਾ ਨੂੰ ਭਾਉਂਦਾ ਹੈ, ਉਵੇਂ ਚਲਾਉਂਦਾ ਹੈ।
ਜਿਵੇਂ ਉਸ ਦਾ ਹੁਕਮ ਹੋਵੇ, ਉਵੇਂ ਦੇਵਤੇ ਉਸ ਦੀਆਂ ਗੱਲਾਂ ਪਏ ਮੰਨਦੇ ਹਨ। ਦੇਵਤੇ ਕਿਹੜੇ? ਸਿੱਖ ਗੁਰੂ। ਆਪਾਂ ਪੜ੍ਹਦੇ ਆ ਨਾ ਬਚਨ, ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਦੇਵਤੇ ਗੁਰੂ ਦੇ ਸਿੱਖ, ਸਾਨੂੰ ਦੇਵਤੇ ਪੂਜਣੇ ਨਹੀਂ ਸਿਖਾਇਆ, ਦੇਵਤੇ ਬਣਨਾ ਹੈ ਦੈਵੀ ਗੁਣ ਭਰ ਕੇ ਆਪਣੇ ਅੰਦਰ। ਗੁਰੂ ਕਹਿੰਦਾ ਤੂੰ ਦੇਵਤਾ ਬਣ, ਤੇ ਇਸ ਦਾ ਮਤਲਬ ਮਾਇਆ ਦੀ ਪੂਰਤੀ ਵਿੱਚੋਂ ਤਿੰਨ ਦੇਹ ਪੈਦਾ ਹੋਈਆਂ। ਤੇ ਬਾਬਾ ਨਾਨਕ ਜੀ ਕਹਿੰਦੇ ਹਨ, ਇਹਨਾਂ ਨੂੰ ਚਲਾਉਣ ਵਾਲਾ ਕੋਈ ਹੋਰ ਹੈ। ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਬਹੁਤਾ ਇਹੋ ਵਡਾਨ। ਪਰਮਾਤਮਾ ਸਭ ਨੂੰ ਦੇਖਦਾ ਪਿਆ ਹੈ, ਪਰ ਜੀਵਾਂ ਨੂੰ ਦਿਸਦਾ ਨਹੀਂ ਪਿਆ, ਕਿਉਂਕਿ ਦੂਈ ਦਾ ਪਰਦਾ ਪੈ ਗਿਆ। ਉਹ ਰਮਿਆ ਹੋਇਆ ਮਹਿਸੂਸ ਕੀਤਾ ਜਾ ਸਕਦਾ ਹੈ। ਹਉਮੈ ਦਾ ਇੱਕ ਛੋਟਾ ਜਿਹਾ ਭੰਬੀਰੀ ਦਾ ਪਰਦਾ ਪਿਆ, ਜਿਹੜਾ ਪ੍ਰੀਤਮ ਦੇ ਦੇਸ ਤੋਂ ਸਾਨੂੰ ਤੋੜ ਕੇ ਬੈਠਾ ਹੈ। ਤੇ ਹਜ਼ੂਰ ਨੇ ਇੱਥੇ ਸ਼ਬਦ ਰੱਖੇ ਹਨ, ਇਹ ਹਨ ਕਿ ਸ੍ਰੀ ਸਾਹਿਬ ਜੀ ਸਹਾਇ। ਜਦੋਂ ਖਾਲਸੇ ਦੀ ਜਿੱਤ ਹੁੰਦੀ ਹੈ, ਜਦੋਂ ਪੰਥ ਦੀ ਜਿੱਤ ਹੁੰਦੀ ਹੈ, ਤਾਂ ਇਹ ਗੱਲ ਕਦੀ ਨਾ ਭੁੱਲਿਓ ਕਿ ਪੰਥ ਦੀ ਜਿੱਤ ਪ੍ਰਾਪਤ ਕਰਨ ਵਾਲੇ ਖਾਲਸੇ ਦੇ ਨਾਲ ਪ੍ਰਮਾਤਮਾ ਸਹਾਈ ਹੁੰਦੇ ਹਨ। ਤੇ ਪ੍ਰਮਾਤਮਾ ਦੀ ਸਹਾਇਤਾ ਦਾ ਸਦਕਾ ਗੁਰੂ ਜੀ ਦੀ ਦਿੱਤੀ ਹੋਈ ਸ੍ਰੀ ਸਾਹਿਬ ਵੀ ਉਸ ਥਾਂ ਥਾਂ ਤੇ ਸਹਾਇਤਾ ਕਰਦੀ ਪਈ ਹੈ, ਅੱਜ ਵੀ ਕਰਦੀ ਹੈ। ਕਈ ਵਾਰੀ ਸਵਾਲ ਉੱਠਦੇ ਹਨ ਕਿ ਸ਼ਸਤਰ ਫੜਨ ਦੀ ਹੁਣ ਕੋਈ ਜ਼ਰੂਰਤ ਨਹੀਂ, ਤੇ ਮੇਰੇ ਗੁਰੂ ਨੇ ਕਿਹਾ ਕਿ ਸ੍ਰੀ ਸਾਹਿਬ ਦੀ ਸਹਾਇਤਾ ਕਰਨੀ ਹੈ, ਸ੍ਰੀ ਸਾਹਿਬ ਸਦਾ ਤੇਰੀ ਸਹਾਇਤਾ ਪਈ ਕਰਦੀ ਹੈ। ਪਰ ਇਸ ਤੋਂ ਪਹਿਲਾਂ ਕਦੀ ਨਾ ਭੁੱਲੀਂ ਕਿ ਨਾ ਕਿ ਸਿੱਖ ਨੇ ਸ਼ਸਤਰ ਜਦੋਂ ਬਾਹਰ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੀ ਹੋਵੇ ਤੇ ਅੰਦਰ ਸ੍ਰੀ ਸਾਹਿਬ ਕਿਰਪਾਨ ਪਾਈ ਹੋਵੇ।
ਤੇ ਉਸ ਨੂੰ ਅੰਦਰ ਸ੍ਰੀ ਸਾਹਿਬ ਚਲਾ ਕੇ ਅੰਮ੍ਰਿਤ ਛਕਣ ਦੀ ਜਾਂਚ ਆ ਜਾਏ। ਇੱਕ ਵਾਰੀ ਅੰਮ੍ਰਿਤ ਛਕਦੇ ਆ ਖੰਡੇ ਦੀ ਪੌਲ, ਇੱਕ ਜਦੋਂ ਸਿੱਖ ਪੰਜ ਬਾਣੀਆਂ ਪੜ੍ਹਦਾ ਹੈ ਤੇ ਉਹਦੇ ਅੰਦਰ ਵੀ ਅੰਮ੍ਰਿਤ ਦਾ ਸੰਚਾਰ ਰੋਜ਼ ਹੁੰਦਾ ਹੈ। ਗੁਰਮੁਖਾਂ ਨੇ ਦੋ ਕਿਰਪਾਨਾਂ ਦਾ ਜ਼ਿਕਰ ਕੀਤਾ ਹੈ, ਇੱਕ ਮੀਰੀ ਦੀ ਤੇ ਦੂਜੀ ਪੀਰੀ ਦੀ। ਤੇ ਕਈ ਵਾਰੀ ਬੇਨਤੀ ਕੀਤੀ ਸੀ ਕਿ ਮੀਰੀ ਦੀ ਕਿਰਪਾਨ ਤਾਂ ਅਸੀਂ ਮੰਨਦੇ ਹਾਂ ਕਿ ਜਦੋਂ ਕੋਈ ਬਾਦਸ਼ਾਹ ਕਾਇਮ ਹੁੰਦਾ ਹੈ ਤਾਂ ਉਸ ਨੂੰ ਕਿਰਪਾਨ ਦੀ ਜ਼ਰੂਰਤ ਹੈ, ਤੇ ਪੀਰੀ ਦਾ ਅਰਥ ਹੈ ਰੂਹਾਨੀਅਤ। ਪੀਰੀ ਲਈ ਕਿਰਪਾਨ ਦੀ ਜ਼ਰੂਰਤ ਕਿਉਂ ਪੈ ਗਈ? ਗੁਰਮੁਖੋ, ਖਾਲਸੇ ਨੇ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਨੂੰ ਧਾਰਨ ਕੀਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਪੀਰੀ ਦੀ ਕਿਰਪਾਨ ਇੱਕ ਬਾਹਰ ਦਾ ਚਿੰਨ੍ਹ ਹੈ। ਇਸ ਦਾ ਮਤਲਬ ਇਹ ਹੈ ਕਿ ਇਕੱਲੀ ਇਹ ਕਿਰਪਾਨ ਦੁਨੀਆ ਵਿੱਚ ਆਪਣੇ ਦਬਦਬੇ ਲਈ ਨਹੀਂ, ਸੱਚ ਜਾਣੀ ਜੇ ਬਾਹਰੋਂ ਸ੍ਰੀ ਸਾਹਿਬ ਫੜੀਏ ਤਾਂ ਇਸਨੇ ਉਹਨਾਂ ਭਗਤਾਂ ਤੇ ਗੁਰੂ ਸਾਹਿਬਾਨਾਂ ਦੇ ਚਰਨਾਂ ਦੀ ਟੇਕ ਲਈ, ਜਿਨ੍ਹਾਂ ਨੇ ਪੀਰੀ ਦੀ ਕਿਰਪਾਨ ਨਾਲ ਆਪਣੇ ਅੰਦਰ ਨੂੰ ਫਤਿਹ ਕੀਤਾ ਹੋਇਆ ਹੈ। ਤੇ ਹੁਣ ਜਦੋਂ ਪੀਰੀ ਦੀ ਕਿਰਪਾਨ ਕੀ ਹੈ, ਬਾਬਾ ਫਰੀਦ ਜੀ ਦਾ ਇੱਕ ਸ਼ਬਦ ਹੈ, ਉਹਨਾਂ ਦਾ ਸ਼ਬਦ ਹੈ ਬੈਰਾਗ ਦਾ, ਉਹਨਾਂ ਦਾ ਸ਼ਬਦ ਹੈ ਅੰਦਰ ਦੀ ਬਿਰਹਾ ਦੀ ਤਾਂਘ ਦਾ। ਪਰ ਅਖੀਰ ਵਿੱਚ ਕਹਿੰਦੇ ਹਨ ਕਿ ਅੱਖਾਂ ਵਿੱਚ ਨੀਰ ਭਰ ਲੈਣਾ, ਪਿਆਰੇ ਦੀ ਯਾਦ ਵਿੱਚ ਜੁੜਨਾ, ਇਹ ਬਿਲਹੜਾ ਦਾ ਕੰਮ ਹੈ। ਇਹ ਤਾਂ ਇਸ ਤਰ੍ਹਾਂ ਹੈ ਜਿਵੇਂ ਖੰਡੇ ਦੀ ਧਾਰ ਉੱਪਰ ਚੱਲਣਾ ਹੋਵੇ। ਆਪਣੇ ਆਪ ਨੂੰ ਮਾਰਨ ਲਈ ਸ਼ਬਦ ਦੀ ਖੜਕ ਚਾਹੀਦੀ ਹੈ। ਸ਼ਬਦ ਦੀ ਖੜਕ ਦੇ ਨਾਲ ਜਿਸ ਦੇ ਕੋਲ ਸ਼ਬਦ ਦੀ ਕਿਰਪਾਨ ਨਹੀਂ, ਸੱਚ ਜਾਣੋ ਉਸ ਦੇ ਹੱਥ ਵਿੱਚ ਸ੍ਰੀ ਸਾਹਿਬ ਨਹੀਂ ਹੁੰਦੀ। ਕਿਉਂਕਿ ਕਈ ਵਾਰੀ ਬੋਲ ਹੀ ਬੰਦੇ ਦਾ ਕਿਰਪਾਨ ਦੀ ਵਰਤੋਂ ਕਰ ਜਾਂਦਾ ਹੈ। ਆ ਜ਼ੁਬਾਨ, ਇਹਦੇ ਵਿੱਚ ਵੀ ਬੜੀ ਤਾਕਤ ਹੈ।
ਤੇ ਪਿਆਰਿਓ, ਉਸ ਦੇ ਹੱਥ ਵਿੱਚ ਸ੍ਰੀ ਸਾਹਿਬ ਨਹੀਂ ਹੁੰਦੀ, ਉਸ ਦੇ ਹੱਥ ਵਿੱਚ ਜ਼ੁਲਮ ਕਰਨ ਵਾਲੀ ਤਲਵਾਰ ਨਹੀਂ ਹੁੰਦੀ। ਬਾਬਾ ਫਰੀਦ ਜੀ ਵਰਗਿਆਂ ਨੇ ਆ ਰਸਨਾ ਤੋਂ ਹੀ ਕਿਰਪਾਨ ਦਾ ਕੰਮ ਲਿਆ। ਤੇ ਉਹਨਾਂ ਦਾ ਬਚਨ ਪੜ੍ਹਦੇ ਆ, ਤਪ ਤਪ ਲੋਏ ਲੋਏ ਹਾਥ ਮਰੋ, ਬਾਵਲ ਹੋਈ ਸੋ ਸਹੁ ਲੋਰੋ। ਤੈਸੈ ਮਨ ਮਹਿ ਕੀਆ ਰੋਸ, ਮੁਝ ਅਵਗਣ ਸਹਿ ਨਾਹੀ ਦੋਸ਼। 798 ਅੰਗ ਉੱਪਰ ਇਹ ਬਾਬਾ ਫਰੀਦ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ। ਤੇ ਅੱਗੇ ਉਹ ਕੋਇਲ ਨੂੰ ਪੁੱਛਦੇ ਹਨ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ? ਕਹਿਣ ਲੱਗੇ, ਅਸਲ ਵਿੱਚ ਰੰਗ ਭਾਵੇਂ ਕੋਇਲ ਤੇਰਾ ਕਾਲਾ ਹੈ, ਪਰ ਇਹ ਕਦੀ ਨਾ ਭੁੱਲੀਂ ਕਿ ਲੋਕ ਤੈਨੂੰ ਪਿਆਰ ਕਰਦੇ ਹਨ। ਰੰਗ ਭਾਵੇਂ ਤੇਰਾ ਕਾਲਾ ਹੀ ਹੈ, ਪਰ ਤੂੰ ਇਹ ਚੇਤੇ ਰੱਖੀਂ ਕਿ ਲੋਕ ਤੈਨੂੰ ਪਿਆਰ ਬੜਾ ਕਰਦੇ ਹੈ। ਤਾਂ ਤੋਂ ਸਾਰੇ ਨਫ਼ਰਤ ਕਰਦੇ ਨੇ ਕਾਂ ਤੋਂ। ਕਿਉਂ ਨਫ਼ਰਤ ਕਰਦੇ ਨੇ? ਕਾਂ ਘਰ ਵਿੱਚ ਆ ਕੇ ਬੋਲੇ ਤਾਂ ਵੱਟੇ ਮਾਰ ਕੇ ਉਡਾਉਂਦੇ ਹਾਂ। ਕੋਇਲ ਬਾਗ ਵਿੱਚ ਬੋਲਦੀ ਹੋਵੇ ਤਾਂ ਕਿੰਨਾ ਸਫ਼ਰ ਤੈਅ ਕਰਕੇ ਉਸ ਨੂੰ ਸੁਣਨ ਲਈ ਜਾਂਦੇ ਆ। ਇੱਕ ਪਿਆਰ ਆਉਂਦਾ ਹੈ, ਖਿੱਚ ਪਾਉਂਦੀ ਹੈ ਕੋਇਲ ਦੀ ਆਵਾਜ਼। ਪਰ ਰੰਗ ਦੋਨਾਂ ਦੇ ਹੀ ਕਾਲੇ ਨੇ, ਰੰਗ ਵਿੱਚ ਫਰਕ ਹੈ। ਬਗਲਾ ਚਿੱਟਾ ਹੈ, ਉਹਨੂੰ ਘਰ ਵਿੱਚ ਕੋਈ ਰੱਖਦਾ? ਕਿਉਂਕਿ ਪਤਾ ਹੈ ਕਿ ਡੱਡੀਆਂ ਮੱਛੀਆਂ ਖਾਂਦਾ। ਕੋਇਲ ਪਿਆਰੇ ਦੇ ਪਿਆਰ ਵਿੱਚ ਗਾਉਂਦੀ ਹੈ। ਬਾਬਾ ਫਰੀਦ ਜੀ ਕਹਿੰਦੇ ਹਨ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਕਿਉਂ ਕਾਲੀ ਹੋ ਗਈ? ਕਹਿੰਦੇ ਹਨ, ਕੋਇਲ ਤੇਰਾ ਰੰਗ ਕਾਲਾ ਹੈ, ਪਰ ਤੇਰੇ ਗੀਤ ਜਦੋਂ ਤੂੰ ਕੂਕਦੀ ਹੈ ਤੇ ਇੰਜ ਲੱਗਦਾ ਹੈ ਜਿਵੇਂ ਅੰਦਰੋਂ ਹੂਕ ਨਿਕਲਦੀ ਪਈ ਹੈ। ਇੰਨਾ ਮਿੱਠਾ ਬੋਲਣ ਵਾਲੀਏ, ਤੇਰੇ ਰੰਗ ਨੂੰ ਕਾਲਾਪਨ ਕਿਉਂ ਪੈ ਗਿਆ? ਤੇ ਕੋਇਲ ਕਹਿੰਦੀ ਹੈ, ਬਾਬਾ ਫਰੀਦ ਜੀ ਕਹਿੰਦੇ ਨੇ, ਆਪਣੇ ਪ੍ਰੀਤਮ ਕੇ ਹਉ ਬਿਰਹਾ ਜਾਲੀ, ਆਪਣੇ ਪਿਆਰੇ ਦੇ ਬਿਰਹਾ ਨੇ ਮੈਨੂੰ ਸਾੜ ਦਿੱਤਾ।
ਤੇ ਹੁਣ ਅਸੀਂ ਕਹਾਂਗੇ ਕਿ ਸ਼ਬਦ ਇਹ ਹਨ ਬੈਰਾਗੀਆਂ ਦੇ। ਅਸੀਂ ਕਹਿ ਦਿੰਦੇ ਹਾਂ ਕਿ ਸੌਖਾ ਕੰਮ ਹੈ ਬਿਰਹਾ, ਭਜਨ ਬੰਦਗੀ। ਅੱਗੇ ਬਾਬਾ ਫਰੀਦ ਜੀ ਕਹਿੰਦੇ ਹਨ, ਇਹ ਅਵਸਥਾ ਐਵੇਂ ਨਹੀਂ ਮਿਲਦੀ, ਇਹ ਤਾਂ ਪੀਰੀ ਦੀ ਤਲਵਾਰ ਉੱਤੇ ਚੱਲਣ ਵਾਲੀ ਗੱਲ ਹੈ। ਤੇ ਅਖੀਰ ਵਿੱਚ ਸ਼ਬਦ ਸੰਪੂਰਨ ਹੁੰਦਾ ਹੈ, ਬਾਟ ਹਮਾਰੀ ਖਰੀ ਉਡੀਨੀ, ਖੰਨਿਓ ਤਿੱਖੀ ਬਹੁਤ ਪੀਰੀ। ਪਿਆਰਿਓ, ਖੰਨਿਓ ਤਿੱਖੀ ਅਸਲ ਵਿੱਚ ਪੀਰੀ ਦੀ ਤਲਵਾਰ ਹੈ। ਗੁਰੂ ਦੇ ਸਿੱਖੋ, ਕਦੀ ਨਾ ਭੁੱਲਿਓ ਨਾ, ਜਦੋਂ ਸਿੱਖ ਨੇ ਸ੍ਰੀ ਸਾਹਿਬ ਫੜਿਆ ਹੈ ਤਾਂ ਸਭ ਤੋਂ ਪਹਿਲਾਂ ਉਸਨੇ ਅੰਦਰੋਂ ਖੰਡੇ ਦੀ ਧਾਰ ਤੇ ਪੀਰੀ ਦੀ ਤਲਵਾਰ ਨੂੰ ਧਾਰਨ ਕੀਤਾ ਹੋਇਆ ਹੈ। ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ। ਮੇਰਾ ਪੀਰੀ ਦਾ ਰਸਤਾ ਉਸ ਦੇ ਉੱਪਰ ਹੈ। ਤੇ ਅੱਜ ਤੋਂ ਵੀ ਅਸੀਂ ਬਾਬੇ ਫਰੀਦ ਜੀ ਨੂੰ ਪੀਰ ਸ਼ਬਦ ਨਾਲ ਯਾਦ ਕਰਦੇ ਹਾਂ। ਕਿਉਂ ਕਰਦੇ ਹਾਂ? ਤਾਈਓ ਉਹਨਾਂ ਨੂੰ ਕਿਹਾ ਜਾਂਦਾ ਹੈ ਪੀਰ ਬਾਬਾ ਫਰੀਦ ਜੀ, ਆਮ ਕਰਕੇ ਕਈ ਕਹਿੰਦੇ। ਉਹ ਪੀਰ ਵੀ ਕਹਿੰਦਾ ਪਿਆ ਹੈ ਕਿ ਕੇਵਲ ਬਾਹਰ ਦੀਆਂ ਤਲਵਾਰਾਂ ਨਹੀਂ, ਆਪਣੇ ਅੰਦਰ ਨੂੰ ਜਿੱਤਣ ਲਈ ਵੀ ਤਲਵਾਰ ਫੜ ਲੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਸ਼ਬਦ ਅਸੀਂ ਪੜ੍ਹਦੇ ਹਾਂ। ਉਸ ਸ਼ਬਦ ਵਿੱਚ ਮੇਰੇ ਦਾਤੇ ਨੇ ਖੰਡੇ ਦਾ ਜ਼ਿਕਰ ਵੀ ਕੀਤਾ ਹੈ, ਕਿਉਂਕਿ ਜਿਨ੍ਹਾਂ ਸਿੱਖਾਂ ਨੇ ਗੁਰਜ ਲੈ ਕੇ, ਖੰਡੇ ਲੈ ਕੇ, ਤਲਵਾਰਾਂ ਲੈ ਕੇ, ਕਿਰਪਾਨਾਂ ਲੈ ਕੇ, ਸ੍ਰੀ ਸਾਹਿਬ ਲੈ ਕੇ ਰਣ ਤੱਤੇ ਵਿੱਚ ਉਤਰਨਾ ਕੀਤਾ ਸੀ, ਉਹਨਾਂ ਲਈ ਸ਼ਬਦ ਪਹਿਲਾਂ ਕਹਿ ਦਿੱਤੇ, ਗਰੀਬੀ ਗਦਾ ਹਮਾਰੀ। ਦੇਖ, ਸ੍ਰੀ ਸਾਹਿਬ ਲੈ ਕੇ ਕਦੀ ਨਾ ਭੁੱਲੀਂ ਕਿ ਨਾ ਕਿ ਨਿਮਰਤਾ ਤੇਰੀ ਗਦਾ ਬਣ ਜਾਏ। ਇਹ ਵੀ ਨਾ ਭੁੱਲੀਂ ਕਿ ਬਾਹਰ ਦੇ ਖੰਡੇ ਨਾਲ ਜ਼ਾਲਮਾਂ ਦੇ ਸਿਰ ਲਹਿੰਦੇ ਹੁੰਦੇ ਹਨ, ਤੇ ਗੁਰੂ ਦੇ ਸਿੱਖਾ ਸਭ ਦੇ ਚਰਨਾਂ ਦੀ ਧੂੜ ਬਣ ਕੇ ਖੰਡਾ ਬਣ ਜਾਏਗਾ, ਤਾਂ ਅੰਦਰ ਦੇ ਦੁਸ਼ਮਣਾਂ ਦੇ ਸਿਰ ਲਹਿੰਦੇ ਹੁੰਦੇ ਹਨ। ਉਹ ਕਿਹੜੇ? ਕਾਮ, ਕ੍ਰੋਧ, ਲੋਭ, ਹੰਕਾਰ, ਇਹ ਅੰਦਰ ਦੇ ਦੁਸ਼ਮਣ ਨੇ।
ਇੱਥੇ ਨਿਮਰਤਾ ਦਾ ਅਰਥ ਕਰੀਤਾ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਕਿ ਅੰਦਰ ਨੂੰ ਜਿੱਤਣਾ ਹੈ ਤਾਂ ਇਹ ਗੱਲ ਕਦੀ ਨਾ ਭੁੱਲੀਂ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਮੈਂ ਤੈਨੂੰ ਸ੍ਰੀ ਸਾਹਿਬ ਫੜਾਉਣੀ ਚਾਹੁੰਦਾ ਹਾਂ ਤੇ ਤੇਰੇ ਅੰਦਰ ਨਿਮਰਤਾ ਨਾ ਹੋਈ, ਜੇ ਤੇਰੇ ਅੰਦਰ ਟਿਕਾ ਨਾ ਹੋਇਆ, ਸਾਹਿਜ ਨਾ ਹੋਇਆ, ਆਨੰਦ ਨਾ ਹੋਇਆ, ਤਾਂ ਹੋਸ਼ਾ ਬਣ ਕੇ ਜਣੇ ਖਣੇ ਨੂੰ ਡਰਾਏਗਾ। ਦੇਖ, ਤੂੰ ਖੜਗ ਫੜਨੀ ਹੈ ਤੇ ਪਹਿਲੀ ਗੱਲ ਸਭ ਦੇ ਚਰਨਾਂ ਦੀ ਧੂੜ ਬਣ ਕੇ ਰਹੀਂ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਹਨ, ਅਸਲ ਵਿੱਚ ਮੀਰੀ ਤੇ ਪੀਰੀ ਦਾ ਸਿਧਾਂਤ ਕੀ ਹੈ? ਕਹਿੰਦੇ ਹਨ, ਜਦੋਂ ਬੰਦੇ ਦੇ ਕੋਲ ਅੰਦਰ ਦੀ ਪੀਰੀ ਹੋਵੇਗੀ ਤੇ ਉਹ ਕਦੀ ਵੀ ਅੰਦਰੋਂ ਕਿਸੇ ਦਾ ਭੈ ਨਹੀਂ ਮੰਨੇਗਾ। ਤੇ ਰੱਬ ਮਿਹਰ ਕਰੇ, ਜੇ ਕਿਸੇ ਦਾ ਭੈ ਨਹੀਂ ਮੰਨਦਾ ਤਾਂ ਪੀਰੀ ਦੀ ਬਰਕਤ ਨਾਲ ਉਹ ਕਿਸੇ ਨੂੰ ਵੀ ਭੈ ਨਹੀਂ ਦਿੰਦਾ। ਨਾ ਤਾਂ ਡਰਦਾ ਹੈ ਤੇ ਨਾ ਡਰਾਏਗਾ, ਨਾ ਕਿਸੇ ਦਾ ਭੈ ਮੰਨਦਾ ਤੇ ਨਾ ਮੰਨੇਗਾ। ਜਿਹੜਾ ਭੈ ਮੰਨੇ ਵੀ ਤੇ ਜਿਹੜਾ ਮੰਨੇ ਵੀ ਨਾ ਤੇ ਕਿਸੇ ਨੂੰ ਡਰਾਵੇ ਵੀ ਨਾ, ਤਾਂ ਸੱਚ ਜਾਣੋ ਉਸ ਦੇ ਹੱਥ ਵਿੱਚ ਫੜਿਆ ਸ਼ਸਤਰ ਸ੍ਰੀ ਸਾਹਿਬ ਹੁੰਦਾ ਹੈ। ਤੇ ਹਜ਼ੂਰ ਨੇ ਅੰਮ੍ਰਿਤ ਬਚਨ ਕਿਹਾ ਹੈ, ਭੈ ਕਾਹੂ ਕੋ ਦੇਤ ਨਹਿ, ਨਾਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਵਖਾਨ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਹਨ, ਜਿਨ੍ਹਾਂ ਕੋਲ ਬਲ ਨਹੀਂ ਹੁੰਦਾ, ਉਹ ਲੋਕ ਗੁਲਾਮ ਹੋ ਜਾਂਦੇ ਹਨ, ਉਹ ਲੋਕ ਬੰਧਨਾਂ ਵਿੱਚ ਪੈ ਜਾਂਦੇ ਹਨ। ਬੰਧਨਾ ਕਿਹੜੀ? ਵਹਿਮਾਂ, ਭਰਮਾਂ, ਪਖੰਡ ਵਿੱਚ ਪੈ ਜਾਣਾ। ਤੇ ਪਿਆਰਿਓ, ਪਰ ਇਹ ਗੱਲ ਕਦੀ ਨਾ ਭੁੱਲੀਂ ਕਿ ਜਿਸ ਦਿਨ ਰੱਬ ਨੇ ਤੈਨੂੰ ਬਲ ਦੇਵੇ, ਉਸ ਦਾ ਦਿਨ ਰਾਤ ਸ਼ੁਕਰ ਕਰੀਂ ਕਿ ਬਲ ਤੇਰਾ ਦਿੱਤਾ ਹੋਇਆ ਹੈ, ਨਾ ਕਿ ਮੇਰੀ ਆਪਣੀ ਹਉਮੈ ਕਰਕੇ ਹੈ।
ਤੇ ਸਾਹਿਬ ਕਹਿੰਦੇ ਹਨ, ਬਲ ਛੁਟਕਿਓ ਬੰਧਨ ਪਰੇ, ਸਭ ਕਿਛ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਵੋ ਸਹਾਏ। ਤਾਕਤ ਚਲੀ ਜਾਏ, ਬੰਧਨ ਪੈਂਦੇ ਹਨ, ਭਾਵੇਂ ਅੰਦਰ ਦੀ ਤਾਕਤ ਹੋਵੇ, ਭਾਵੇਂ ਬਾਹਰ ਦੀ ਤਾਕਤ ਹੋਵੇ, ਜਿਸ ਦਿਨ ਅੰਦਰ ਬਲ ਆ ਜਾਏ ਤਾਂ ਸੱਚ ਜਾਣੋ ਵਿਕਾਰਾਂ ਦੇ ਬੰਧਨ ਟੁੱਟਦੇ ਹਨ। ਤੇ ਜਦੋਂ ਅੰਦਰੋਂ ਬੰਦਾ ਆਜ਼ਾਦ ਹਸਤੀ ਹੋ ਜਾਏ, ਉਦੋਂ ਸ੍ਰੀ ਸਾਹਿਬ ਫੜ ਕੇ ਬਾਹਰ ਦੇ ਬੰਧਨ ਵੀ ਤੋੜਨ ਤੁਰ ਪੈਂਦਾ ਹੈ। ਤੇ ਸਤਿਗੁਰੂ ਕਹਿੰਦੇ ਹਨ, ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹੱਥ ਮੈਂ, ਤੁਮ ਹੀ ਹੋਤ ਸਹਾਏ। ਸਾਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਹੇ ਪ੍ਰਭੂ ਤੇਰੇ ਹੱਥ ਵਿੱਚ ਤਾਕਤ ਹੈ। ਗੁਰੂ ਗ੍ਰੰਥ ਸਾਹਿਬ ਜੀ ਨੇ ਸ਼ਸਤਰ ਚਿੰਨ੍ਹ ਦਿੱਤਾ ਹੈ ਭਗਤੀ ਲਈ, ਸਿਮਰਨ ਲਈ, ਨਿਮਰਤਾ ਲਈ, ਅੰਦਰ ਦੇ ਵਿਕਾਰਾਂ ਤੋਂ ਬਚਣ ਲਈ। ਕਹਿੰਦੇ ਹਨ ਗਿਆਨ ਵੀ ਇੱਕ ਖੜਗ ਹੈ, ਜਿਸ ਖੜਗ ਨਾਲ ਤੂੰ ਆਪਣੇ ਅੰਦਰ ਨੂੰ ਖਤਮ ਕਰਨਾ ਹੈ। ਤੇ ਇੱਕ ਸਵਾਲ ਉੱਠਿਆ ਕਿ ਜਦੋਂ ਇਹ ਸ੍ਰੀ ਸਾਹਿਬ ਦੀ ਅੱਜ ਜ਼ਰੂਰਤ ਕੀ ਹੈ, ਤੇ ਜਦੋਂ ਬੰਦਾ ਅੰਦਰੋਂ ਨਾ ਜੁੜਿਆ ਹੋਵੇ, ਉਦੋਂ ਬਾਹਰ ਪਾਈ ਸ੍ਰੀ ਸਾਹਿਬ ਨਾਲ ਵੀ ਕਈ ਵਾਰੀ ਕਤਲ ਕਰ ਦਿੰਦਾ ਹੈ, ਨੁਕਸਾਨ ਕਰ ਦਿੰਦਾ ਹੈ, ਕਿਸੇ ਤੇ ਚੜ੍ਹ ਕੇ ਵਗ ਜਾਂਦਾ ਹੈ। ਹੁਣ ਔਰੰਗਜ਼ੇਬ ਨੇ ਸ੍ਰੀ ਸਾਹਿਬ ਦੀ ਗਲਤ ਵਰਤੋਂ ਕੀਤੀ, ਪਰ ਗੁਰੂ ਸਾਹਿਬ ਨੇ ਚੜ੍ਹ ਕੇ ਆਇਆਂ ਨੂੰ ਸੋਧਾ ਲਾਉਣ ਲਈ ਸਹੀ ਵਰਤੋਂ ਕੀਤੀ। ਕਿਸੇ ਤੇ ਚੜ੍ਹ ਕੇ ਜਾਣਾ, ਗਰੀਬ ਮਾਰ ਕਰਨੀ, ਕਿਸੇ ਨਾਲ ਧੱਕਾ ਕਰਨਾ, ਉੱਥੇ ਸ੍ਰੀ ਸਾਹਿਬ ਜੀ ਅੰਦਰ ਵਾਲਾ ਗਿਆਨ ਨਾ ਹੋਇਆ ਨਾ, ਅੰਦਰ ਵਾਲੀ ਖੜਕ ਨਾ ਹੋਈ, ਤੇ ਉੱਥੇ ਬੰਦਾ ਨੁਕਸਾਨ ਕਰ ਬੈਠਾ। ਅਸਲਾ ਵੀ ਕੋਲੇ ਰੱਖੀ ਬੈਠਾ ਹੁੰਦਾ ਹੈ, ਪਰ ਉਦੋਂ ਕਿਤੇ ਗਲਤ ਚੱਲ ਜਾਂਦਾ ਫਿਰ ਜੇ ਅੰਦਰ ਵਾਲਾ ਉਹ ਖੜਕ, ਅੰਦਰ ਵਾਲੀ ਪੀਰੀ ਨਾ ਹੋਈ। ਇਸ ਕਰਕੇ ਪਹਿਲਾਂ ਅੰਦਰ ਵਾਲਾ ਸ਼ਸਤਰ ਜੋ ਗੁਰੂ ਸਾਹਿਬ ਸਾਨੂੰ ਕਹਿੰਦੇ ਹਨ, ਉਹਨੂੰ ਧਾਰਨ ਕਰੀਏ, ਤਾਂ ਫਿਰ ਬਾਹਰ ਪਾਈ ਹੋਈ ਸ੍ਰੀ ਸਾਹਿਬ ਸਿੱਖਾ ਤੇਰੀ ਪ੍ਰਵਾਨ ਹੈ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੋਂ, ਸਤਿਗੁਰੂ ਜੀ ਤੋਂ ਜੀਵਨ ਜਾਂਚ ਸਿੱਖੀਏ। ਸਤਿਗੁਰੂ ਹਰ ਰੋਜ਼ ਹੀ ਸਾਨੂੰ ਗੁਰੂ ਜੀ ਗਿਆਨ ਬਖਸ਼ਦੇ ਹਨ, ਜੀਵਨ ਜਾਂਚ ਸਿਖਾਉਂਦੇ ਹਨ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਗੁਰੂ ਜੀ ਦੀ ਬਾਣੀ ਤੋਂ ਅਸੀਂ ਜੀਵਨ ਜਾਚ ਸਿੱਖੀਏ, ਤਾਂ ਫਿਰ ਸਾਡੀ ਜ਼ਿੰਦਗੀ ਹੈ ਜੋ ਸੁਹਾਵਣੀ ਸੋਹਣੀ ਬਣ ਜਾਣੀ ਹੈ। ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਸਭ ਪ੍ਰਭ ਆਪੇ ਮੇਲੇ ਤੇ ਧਾਰਨੀ ਵਾਲਾ ਸਾਡਾ ਜੀਵਨ ਬਣ ਜਾਣਾ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਜੋ ਅੱਗੇ ਦੀ ਵਿਚਾਰ ਹੈ, ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਪ ਸਰਬੱਤ ਸੰਗਤਾਂ ਦਾ, ਸਾਰੀਆਂ ਹੀ ਸੰਗਤਾਂ ਦਾ ਜੋ ਅੰਮ੍ਰਿਤ ਵੇਲੇ ਗੁਰੂ ਚਰਨਾਂ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ, ਸਰਬੱਤ ਸੰਗਤਾਂ ਦਾ ਗੁਰੂ ਘਰ ਦੇ ਸਾਰੇ ਹੀ ਸੇਵਾਦਾਰਾਂ ਵੱਲੋਂ ਜੀ ਆਇਆਂ ਨੂੰ ਆਖਦਿਆਂ ਹੋਇਆਂ ਧੰਨਵਾਦ ਕੀਤਾ ਜਾਂਦਾ ਹੈ ਜੀ। ਆਓ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ।